ਅਕਸਰ ਲੋਕੀ ਲੁੱਟ ਖੋਹ ਕਰਨ ਵਾਲਿਆਂ ਦਾ ਸ਼ਿਕਾਰ ਹੋ ਜਾਂਦੇ ਨੇ ਆਏ ਦਿਨ, ਜਾਂ ਫਿਰ ਅਣਪਛਾਤਿਆਂ ਦੇ ਵੱਲੋਂ ਕੀਤੇ ਗਏ ਹਮਲੇ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਆਏ ਦਿਨ ਜਿਸ ਤਰੀਕੇ ਨਾਲ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਨੇ, ਇੱਕ ਨੌਜਵਾਨ ਵਿਅਕਤੀ ਜੋ ਬਾਈਕ ਸਵਾਰ ਹੈ ਉਹ ਵੀ ਸ਼ਿਕਾਰ ਹੋ ਜਾਂਦਾ ਹੈ ਅਤੇ ਪੁਲ ਦੇ ਉੱਪਰ ਹੀ ਹੇਠਾਂ ਡਿੱਗ ਜਾਂਦਾ ਹੈ। ਲੇਕਿਨ ਉਸ ਵੇਲੇ ਅਜਿਹਾ ਕੀ ਵਾਪਰਿਆ, ਕੀ ਮਾਮਲਾ ਹੋਇਆ ਕਿ ਆਖਿਰ ਵਿਅਕਤੀ ਨੂੰ ਕੀ ਹੋ ਗਿਆ ਸੀਗਾ, ਇਹ ਵੀ ਤੁਹਾਨੂੰ ਪੂਰੀ ਵਿਸਤਾਰ ਦੇ ਨਾਲ ਦੱਸਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਸੀਂ ਇੱਕ ਵਾਰ ਤਸਵੀਰ ਤੇ ਨਜ਼ਰ ਮਾਰ ਲਓ ਕਿ ਆਖਿਰ ਹੋਇਆ ਕੀ ਸੀ। ਦੱਸ ਦਈਏ ਕਿ ਆਏ ਦਿਨ ਲਗਾਤਾਰ ਲੋਕੀ ਇਸ ਪਲਾਸਟਿਕ ਡੋਰ ਦਾ ਹਲੇ ਵੀ ਸ਼ਿਕਾਰ ਹੋ ਰਹੇ ਨੇ। ਉਸੇ ਤਰ੍ਹਾਂ ਹੀ ਲੁਧਿਆਣਾ ਦੇ ਜਗਰਾਉਂ ਪੁਲ ਉੱਪਰ ਵੀ ਇਹ ਨੌਜਵਾਨ ਬਾਈਕ ਸਵਾਰ ਵੀ ਇੱਕ ਕਾਤਲ ਡੋਰ ਦਾ ਸ਼ਿਕਾਰ ਹੋ ਗਿਆ। ਜਦੋਂ ਡੋਰ ਵਿਅਕਤੀ ਦੇ ਗਰਦਨ ਉੱਤੇ ਵੱਜੀ ਤਾਂ 3 ਤੋਂ 4 ਇੰਚ ਲੰਬਾ ਕੱਟ ਲੱਗ ਗਿਆ, ਜਿਸ ਕਾਰਨ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਬੇਸੁੱਧ ਹੋ ਕੇ ਹੇਠਾਂ ਡਿੱਗ ਪਿਆ। ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਨੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਤੇ ਡਾਕਟਰ ਦੇ ਵੱਲੋਂ ਉਸ ਦਾ ਇਲਾਜ ਵੀ ਕੀਤਾ ਗਿਆ। ਲੇਕਿਨ ਜਦੋਂ ਜ਼ਖਮੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਪ੍ਰਸ਼ਾਸਨ ਦੇ ਉੱਪਰ ਕਿਸ ਤਰ੍ਹਾਂ ਲਾਹਨਤਾਂ ਪਾਈਆਂ, ਔਰ ਤੁਸੀਂ ਆਪ ਹੀ ਸੁਣ ਲਵੋ।
ਸਿਵਲ ਹਸਪੀਟਲ ਆਏ ਸੀਗੇ, ਕੀ ਹੋਇਆ, ਕੀ ਗੱਲ ਹੋਈ ਹੈ?
ਭਾਜੀ, ਮੈਂ ਜਗਰਾਉਂ ਪੁਲ ਤੋਂ ਆ ਰਿਹਾ ਸੀ, ਦੁਗਰੀ ਜਾ ਰਿਹਾ ਸੀ ਘਰ ਵਾਲੀ ਸਾਈਡ, ਇੱਕਦਮ ਡੋਰ ਅੱਗੇ ਆ ਗਈ, ਪੂਰੀ ਮੇਰੇ ਗਲੇ 'ਤੇ ਲਿਪਟ ਗਈ ਔਰ ਇੰਨੀ ਹਾਰਡ ਸੀ ਕਿ ਤੋੜਨੀ ਮੁਸ਼ਕਲ ਹੋ ਗਈ।
ਹਾਂ। ਅੱਛਾ ਜੀ। ਅੱਛਾ ਜੀ।
ਬਸ ਬੜੀ ਮੁਸ਼ਕਿਲ ਨਾਲ ਬਾਈਕ ਕੰਟਰੋਲ ਹੋਇਆ ਅਤੇ ਬਲੱਡ ਨਿਕਲਿਆ ਕਾਫੀ।
ਹਾਂ।
ਹੁਣ ਸਿਵਲ ਹੋਸਪਿਟਲ ਤੋਂ ਫਸਟ ਏਡ ਲਈ ਹੈ ਅਤੇ ਠੀਕ ਹੈ ਜੀ ਹੁਣ।
ਅੱਛਾ ਜੀ। ਕੀ ਨਾਮ ਕੀ ਹੈ ਤੁਹਾਡਾ?
ਮੈਂ ਸੁਖਦੇਵ ਸਿੰਘ ਜੀ।
ਅੱਛਾ ਜੀ, ਤੇ ਤੁਹਾਡੇ ਨਾਲ ਕੌਣ ਸੀਗਾ?
ਮੇਰੀ ਬੇਟੀ ਹੈ ਜੀ।
ਅੱਛਾ, ਬੇਟੀ ਸੀ। ਟੂ ਵੀਲਰ 'ਤੇ ਸੀਗੇ?
ਹਾਂਜੀ ਹਾਂਜੀ।
ਟੂ ਵੀਲਰ 'ਤੇ ਸੀਗੇ?
ਮੈਂ ਟੂ ਵੀਲਰ 'ਤੇ ਬਾਈਕ 'ਤੇ ਸੀ ਜੀ, ਬੇਟੀ ਪਿੱਛੇ ਬੈਠੀ ਸੀ।
ਅੱਛਾ ਜੀ। ਉਹ ਅੱਛਾ, ਬੇਟੀ ਦੇ ਤਾਂ ਨਹੀਂ ਲੱਗੀ ਸੱਟ?
ਨਹੀਂ, ਬੇਟੀ ਦੇ ਨਹੀਂ ਲੱਗੀ ਜੀ, ਮੇਰੇ ਹੀ ਲੱਗੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੋਬ ਕਰਦਾ ਜੀ ਜਲੰਧਰ 'ਚ।
ਜੋਬ ਕਰਦੇ।
ਜੀ ਜੀ।
ਕਿਤੇ ਇਹ ਤਾਂ ਨਹੀਂ ਹੋਇਆ ਸੀ ਜਦੋਂ ਡੋਰ ਫਸੀ ਅਚਾਨਕ ਨੀਚੇ ਗਿਰ ਗਏ, ਕੁਛ ਬਚਾਅ ਹੋ ਗਿਆ ਸੀ?
ਨਹੀਂ, ਉਹ ਬਚਾਅ ਹੋ ਗਿਆ ਜੀ, ਇੱਕ ਵਾਰੀ ਸਲਿੱਪ ਤਾਂ ਹੋ ਗਿਆ ਸੀ ਪਰ ਥੋੜ੍ਹਾ ਬਚਾਅ ਹੋ ਗਿਆ ਜੀ ਇੱਕਦਮ।
ਹਾਂ। ਅੱਛਾ ਜੀ, ਇਹ ਕਿੱਥੇ ਕਰਕੇ ਹੋਇਆ ਸੀ ਜਗਰਾਉਂ ਪੁਲ?
ਹਾਂ, ਇਹ ਜਗਰਾਉਂ ਪੁਲ ਜੀ, ਉੱਪਰ ਜੀ ਪੁਲ ਤੋਂ ਲਾਈਟਾਂ ਤੋਂ ਥੋੜ੍ਹੀ ਜਿਹੀ ਪਿੱਛੇ।
ਅੱਛਾ ਜੀ। ਅੱਛਾ।
ਕੀ ਲੱਗਦਾ ਤਾਂ ਡੋਰਾਂ ਤੇ ਬੈਨ ਸਰਕਾਰ ਕਹਿੰਦੀ ਹੈ?
ਬਿਲਕੁਲ ਹੋਣਾ ਚਾਹੀਦਾ ਜੀ, ਬੈਨ ਹੋਣਾ ਚਾਹੀਦਾ। ਉਹ ਤਾਂ ਚਲੋ ਇੱਕ ਪਰਮਾਤਮਾ ਵੱਲੋਂ ਸੀ ਕਿ ਬਚਾਅ ਹੋ ਗਿਆ।
ਪੁਲਿਸ ਵੱਲੋਂ ਇੰਨੀ ਸਖਤੀ ਕੀਤੀ ਗਈ, ਇੰਨੇ ਪਰਚੇ ਦਿੱਤੇ ਗਏ ਪੂਰੇ Punjab ਦੇ ਵਿੱਚ, ਫਿਰ ਕਿਤੇ ਨਾ ਕਿਤੇ ਇੱਦਾਂ ਦੀਆਂ ਚੀਜ਼ਾਂ ਲੋਕ ਵੇਚ ਰਹੇ ਆ ਅਤੇ ਲੋਕ ਉਡਾ ਰਹੇ ਆ।
ਜੀ ਜੀ ਜੀ। ਬਿਲਕੁਲ ਜੀ, ਵੇਚਣ ਵਾਲਿਆਂ ਦੀ ਵੀ ਹੈ ਔਰ ਉਡਾਉਣ ਵਾਲਿਆਂ ਦੀ ਵੀ, ਸਭ ਦੀ ਗਲਤੀ ਹੈ।
ਹੂੰ। ਕਿਵੇਂ ਦੇਖਦੇ ਹੋ, ਹਰ ਟਾਈਮ ਇੱਦਾਂ ਦੇ ਹਾਦਸੇ ਹੁੰਦੇ, ਕਈ ਲੋਕ ਇੱਦਾਂ ਦੇ ਜਿਨ੍ਹਾਂ ਦੀ ਜਾਨ ਵੀ ਚਲੀ ਗਈ ਇਸ ਚੀਜ਼ ਨੂੰ ਲੈ ਕੇ।
ਦੇਖੋ, ਜਿੰਨੀ ਕੁ ਮੈਂ ਸਮਝਦਾ ਉਡਾਣ ਵਾਲੇ ਜ਼ਿੰਮੇਵਾਰ ਹੈ, ਵੇਚਣ ਵਾਲੇ ਜ਼ਿੰਮੇਵਾਰ ਹੈ। ਕਿਉਂ ਨਹੀਂ ਗੌਰਮੈਂਟ ਇੱਦਾਂ ਦੀ ਕੰਪਨੀਆਂ 'ਤੇ ਬੈਨ ਲਗਾ ਦਿੰਦੀ ਜਿਹੜੀਆਂ ਬਣਾਉਂਦੀਆਂ?
ਹੂੰ।
ਜੇ ਇੱਕ ਚੀਜ਼ ਬਣੂਗੀ ਨਹੀਂ ਤਾਂ ਵਿਕੂਗੀ ਕਿੱਦਾਂ?
ਹੂੰ।
ਜੇ ਵਿਕੂਗੀ ਨਹੀਂ ਤਾਂ ਉਡਾਊਗਾ ਕੋਈ ਕਿੱਦਾਂ?
ਹੂੰ। ਹੂੰ।
ਸੋ ਮੋਸਟਲੀ ਕਿ ਕਿਤੇ ਨਾ ਕਿਤੇ ਸਰਕਾਰਾਂ ਵੀ ਜ਼ਿੰਮੇਵਾਰ ਨੇ ਇਸ ਚੀਜ਼ ਲਈ।
ਹੂੰ। ਅਤੇ ਹੁਣ ਜਦੋਂ ਤੁਹਾਡੇ ਗਰਦਨ 'ਚ ਡੋਰ ਫਸੀ ਅਤੇ ਕੋਈ ਪਿੱਛੋਂ ਕੋਈ ਵਾਹੀਕਲ ਆ ਰਿਹਾ ਸੀਗਾ, ਕੋਈ ਐਕਸੀਡੈਂਟ ਦਾ ਤਾਂ ਨਹੀਂ ਕਾਰਨ ਬਣਿਆ ਕੁਛ?
ਜੀ। ਖੈਰ, ਸ਼ਾਇਦ ਰਸ਼ ਘੱਟ ਸੀ, ਨਹੀਂ ਤਾਂ ਅਮੂਮਨ ਬਹੁਤ ਰਸ਼ ਹੁੰਦਾ ਸੰਡੇ ਕਰਕੇ, ਉੱਥੇ ਰਸ਼ ਵੀ ਨਹੀਂ ਸੀ ਅਤੇ ਇੱਕ ਸਰਦਾਰ ਜੀ ਨਾਲ ਸੀ, ਫਿਰ ਉਹਨਾਂ ਨੇ ਕਾਫੀ ਹੈਲਪ ਕੀਤੀ, ਨਾਲ ਨਾਲ ਬਾਈਕ ਰੱਖਿਆ।
ਹੂੰ।
ਕੋਈ ਇੱਕਦਮ ਹਨੇਰਾ ਆ ਗਿਆ ਮੇਰੀ ਅੱਖਾਂ ਅੱਗੇ, ਤਾਂ ਬੇਟੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਸਰ ਨਾਲ ਨਾਲ ਰਹਿਣਾ, ਅਤੇ ਸੰਡੇ ਕਰਕੇ ਕੋਈ ਡਾਕਟਰ ਵੀ ਨਹੀਂ ਮਿਲਿਆ, ਫਿਰ ਅਸੀਂ ਸਿੱਧਾ ਸਿਵਲ ਹੋਸਪਿਟਲ ਆਏ।
ਹੂੰ। ਹੂੰ। ਹਾਂ ਹਾਂ। ਅੱਛਾ ਜੀ।
ਅਤੇ ਈਵਨ ਬਾਹਰ ਸਾਨੂੰ ਰੋਕਿਆ ਗਿਆ ਜੀ, ਉਹ ਪਰਚੀ ਕਟਾਓ ਜੀ, ਆਹ ਕਰੋ ਜੀ। ਮੈਂ ਕਿਹਾ ਯਾਰ ਮੇਰੇ ਚੋਟ ਲੱਗੀ ਹੈ।
ਹਾਂ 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 ਹਾਂ।
ਅਤੇ ਫਿਰ ਅਸੀਂ ਅੱਗੇ ਅੰਦਰ ਤੱਕ ਆ ਗਏ ਅਤੇ ਚਲੋ ਠੀਕ ਅਟੈਂਡ ਕੀਤਾ ਹੋਸਪਿਟਲ ਵਾਲਿਆਂ ਨੇ ਅਤੇ ਠੀਕ ਰਿਹਾ ਜੀ।
ਅੱਛਾ ਜੀ। ਅਤੇ ਟਾਂਕੇ ਲੱਗੇ ਜੀ ਤੁਹਾਡੇ?
ਨਹੀਂ, ਸਟਿਚਿਸ ਤਾਂ ਨਹੀਂ ਲੱਗੇ ਜੀ, ਸਟਿਚਿਸ ਦਾ ਬਚਾ ਰਿਹਾ ਕਿਉਂਕਿ ਕੋਈ ਨਾੜ ਨਹੀਂ ਕੱਟੀ ਗਈ, ਕਿਉਂਕਿ ਗਲੇ ਦਾ ਮਾਮਲਾ ਸੀ, ਕੋਈ ਵੇਨ ਕੱਟੀ ਜਾਂਦੀ ਤਾਂ ਬਹੁਤ ਦਿੱਕਤ ਹੋ ਜਾਣੀ ਸੀ।
ਹਾਂ। ਅੱਛਾ ਜੀ। ਹਾਂ ਹਾਂ। ਹਾਂ।
ਤੇ
ਤੇ ਘਰੋਂ ਨਿਕਲਦੇ ਸੋਚਿਆ ਨਹੀਂ ਸੀਗਾ ਕਿ ਮੇਰੇ ਨਾਲ ਇੱਦਾਂ ਹਾਦਸਾ ਵਾਪਰ ਜੂਗਾ?
ਬਿਲਕੁਲ ਨਹੀਂ ਸੋਚਿਆ ਜੀ, ਬਿਲਕੁਲ ਨਹੀਂ ਸੋਚਿਆ। ਮੈਂ ਦੁੱਗਰੀ ਤੋਂ ਆਇਆ, ਕੋਈ ਇੱਦਾਂ ਨਹੀਂ ਸੋਚਿਆ ਥੋੜ੍ਹਾ ਹੁੰਦਾ।
ਹਾਂ ਹਾਂ ਹਾਂ, ਜਾਣਾ ਕਿੱਥੇ?
ਮੈਂ ਇੱਥੋਂ ਆਇਆ ਸੀ ਜੀ, ਬਾਈਪਾਸ ਤੋਂ ਕਿਸੇ ਕੰਮ ਗਿਆ ਸੀ, ਵਾਪਸ ਜਾ ਰਿਹਾ ਸੀ ਘਰ।
ਘਰੇ ਜਾ ਰਹੇ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.